sidhu moosewala ਦੇ ਜਨਮ ਦਿਨ ਮੌਕੇ ਮਾਤਾ charan kaur ਹੋ ਗਈ ਭਾਵੁਕ, ਪੁੱਤ ਨੂੰ ਯਾਦ ਕਰ ਰੋਣ ਲੱਗੀ ਮਾਤਾ charan kaur. sidhu moosewala ਦੀ ਹਵੇਲੀ ਦੇ ਵਿੱਚ ਦੂਰੋਂ ਦੂਰੋਂ ਆਏ ਲੋਕ, ਲੱਗੀਆਂ ਰੌਣਕਾਂ, ਕੱਟੇ ਗਏ ਕੇਕ। ਚਾਹੇ sidhu moosewala ਇਸ ਦੁਨੀਆ ਦੇ ਵਿੱਚ ਨਹੀਂ, ਪਰ ਫੇਰ ਵੀ sidhu moosewala ਦੇ ਜਿਹੜੇ ਚਾਹਣ ਵਾਲੇ ਨੇ ਉਹ ਦੂਰੋਂ ਦੂਰੋਂ ਹਰ ਸਾਲ sidhu moosewala ਦੇ ਜਨਮ ਦਿਨ ਤੇ ਆਉਂਦੇ ਨੇ, sidhu moosewala ਦਾ ਜਨਮ ਦਿਨ ਮਨਾਉਂਦੇ ਨੇ ਅਤੇ ਅੱਜ ਵੀ ਹਵੇਲੀ ਦੇ ਵਿੱਚ sidhu moosewala ਬਾਈ ਦਾ ਜਨਮ ਦਿਨ ਮਨਾਇਆ ਗਿਆ। ਤੁਸੀਂ ਦੇਖ ਰਹੇ ਹੋ ਮਾਤਾ charan kaur ਭਾਵੁਕ ਹੋ ਗਏ ਅਤੇ ਕਾਫੀ ਜ਼ਿਆਦਾ ਇਕੱਠ ਸੀ ਅੱਜ। ਤੁਸੀਂ ਦੇਖ ਰਹੇ ਹੋ ਮਾਤਾ charan kaur ਜਦੋਂ ਸਾਹਮਣੇ ਆਉਂਦੇ ਦਿਖੇ ਤਾਂ ਜਿਹੜੀ ਭੀੜ ਸੀ, ਜਿਹੜਾ ਇਕੱਠ ਸੀ, ਮਾਤਾ charan kaur ਹੋਰਾਂ ਵੱਲ ਚਲਿਆ ਗਿਆ। ਦੇਖ ਰਹੇ ਹੋ ਕਿ ਮਾਤਾ ਬਹੁਤ ਸਮੇਂ ਮਗਰੋਂ ਅੱਜ ਲੋਕਾਂ ਦੇ ਸਾਹਮਣੇ ਆਏ ਨੇ। ਕਾਫੀ ਸਮੇਂ ਤੋਂ ਬਾਪੂ ਬਲਕੌਰ ਸਿੰਘ ਜੀ ਤਾਂ ਸਾਹਮਣੇ ਆਉਂਦੇ ਰਹਿੰਦੇ ਨੇ, ਪਰ ਮਾਤਾ charan kaur ਘੱਟ ਹੀ ਗੱਲਬਾਤ ਕਰਦੇ ਨੇ ਪੱਤਰਕਾਰਾਂ ਨਾਲ ਅਤੇ ਲੋਕਾਂ ਨਾਲ। ਪਰ ਅੱਜ sidhu moosewala ਬਾਈ ਦਾ ਜਨਮ ਦਿਨ ਸੀ ਅਤੇ ਕਾਫੀ ਸਾਰੇ ਲੋਕ ਬਾਹਰੋਂ ਆਏ ਹੋਏ ਸੀ। ਜਦੋਂ ਬਾਈ ਜਿਉਂਦਾ ਸੀ sidhu moosewala ਬਾਈ, ਉਦੋਂ ਵੀ ਇਸੇ ਤਰ੍ਹਾਂ ਲੋਕ ਆਇਆ ਕਰਦੇ ਸੀ। ਕੁਝ ਕੁ ਤਾਂ ਫੈਨ ਨੇ ਬਾਈ ਸਿੱਧੂ ਦੇ। ਆਹ ਜਿਹੜੇ ਤੁਸੀਂ ਬਾਈ ਦੇਖ ਰਹੇ ਹੋ ਹੈਂਡੀਕੈਪਟ ਨੇ ਬਾਈ ਇਹ, ਅਤੇ ਇਹ ਵੀ ਦੂਰੋਂ ਦੂਰੋਂ ਆਏ ਨੇ ਅਤੇ ਕਾਫੀ ਸਾਰੇ ਐਸੇ ਫੈਨ ਸੀ ਸਿੱਧੂ ਦੇ ਜਿਹੜੇ ਕਿ ਹਰ ਸਾਲ ਆਉਂਦੇ ਨੇ, ਇੱਕ ਤਰ੍ਹਾਂ ਦਾ ਆਸ਼ੀਰਵਾਦ ਹੀ ਲੈਣ ਆਉਂਦੇ ਨੇ ਮਾਤਾ charan kaur ਅਤੇ ਬਾਪੂ ਬਲਕੌਰ ਸਿੰਘ ਹੋਰਾਂ ਤੋਂ, ਕਿਉਂਕਿ sidhu moosewala ਬਾਈ ਇੱਕ ਮਹਾਨ ਕਲਾਕਾਰ ਹੋਇਆ। ਉਹ ਜਿੱਥੇ ਆਪ ਸਟਾਰ ਬਣਿਆ, ਉਸ ਨੇ ਆਪਣੇ ਮਾਂ-ਬਾਪ ਵੀ ਸਟਾਰ ਬਣਾਏ ਅਤੇ ਇਸੇ ਕਰਕੇ ਅੱਜ ਲੋਕ ਦੇਖਣ ਆਉਣਾ ਚਾਹੁੰਦੇ ਨੇ sidhu moosewala ਦੇ ਮਾਂ-ਬਾਪ ਨੂੰ, sidhu moosewala ਦੀ ਹਵੇਲੀ ਨੂੰ। ਦੇਖ ਰਹੇ ਹੋ ਕਿ ਮਾਤਾ charan kaur ਨੂੰ ਇਹ ਲੋਕ ਮਿਲਣ ਆਏ ਸੀ। ਪਹਿਲਾਂ ਬਾਪੂ ਬਲਕੌਰ ਸਿੰਘ ਹੋਰਾਂ ਨੂੰ ਇਹ ਮਿਲੇ, ਉਸ ਤੋਂ ਬਾਅਦ ਮਾਤਾ charan kaur ਹੋਰਾਂ ਨੂੰ ਮਿਲੇ। ਇਹਨਾਂ ਨਾਲ ਮੇਰੀ ਗੱਲ ਤਾਂ ਹੋ ਨਹੀਂ ਸਕੀ ਜਿਹੜੇ ਇਹ ਬੰਦੇ ਆਏ ਸੀ ਬਾਈ ਕਿੱਥੋਂ ਆਏ ਸੀ ਅਤੇ ਕੌਣ ਸੀ, ਪਰ ਕਾਫੀ ਜ਼ਿਆਦਾ ਇਕੱਠ ਸੀ ਤਾਂ ਕਰਕੇ ਪੂਰੀ ਗੱਲਬਾਤ ਨਹੀਂ ਕਰ ਪਾਏ। ਹੋਰ ਵੀ ਤੁਸੀਂ ਇਕੱਠ ਦੇਖ ਰਹੇ ਹੋ, ਫੋਟੋ ਖਿਚਾਉਣ ਵਾਲੇ ਨੇ ਜਿਹੜੇ ਲੋਕ, ਗਰਮੀ ਵੀ ਬਹੁਤ ਸੀ ਪਰ ਫੋਟੋ ਖਿਚਾਉਣ ਵਾਲੇ ਜਿਹੜੇ ਬੰਦੇ ਨੇ ਉਹ ਲਗਾਤਾਰ ਫੋਟੋਆਂ ਖਿਚਵਾ ਰਹੇ ਨੇ। ਖੂਨਦਾਨ ਕੈਂਪ ਵੀ ਲੱਗਿਆ ਹੋਇਆ ਸੀ ਬਾਹਰ ਹਵੇਲੀ ਦੇ ਅਤੇ ਇਕੱਠ ਦੇਖੋ ਤੁਸੀਂ। ਜਿਹੜੇ ਲੋਕ ਕਹਿੰਦੇ ਨੇ ਨਾ ਕਿ ਇਕੱਠ ਘਟ ਗਿਆ ਸਿੱਧੂ ਦੀ ਹਵੇਲੀ 'ਚ, ਤਾਂ ਤੁਸੀਂ ਇਕੱਠ ਦੇਖ ਲਓ। ਇੱਥੇ ਇਹ ਬਾਈ ਜਿਹੜੇ ਤੁਸੀਂ ਦੇਖ ਰਹੇ ਹੋ ਇਹ ਵੀ ਆਏ ਹੋਏ ਸੀ, ਇਹ ਬਜ਼ੁਰਗ ਨੇ ਜਿਹੜੇ ਨਿਗਾਹ ਵਾਲੀਆਂ ਐਨਕਾਂ ਨੇ, ਇਹ ਵੀ ਕਹਿੰਦੇ ਨੇ ਵੀ ਚੈੱਕ ਕਰਕੇ ਨਿਗਾਹ ਐਨਕਾਂ ਵਗੈਰਾ ਲਗਾ ਰਹੇ ਸੀ ਉੱਥੇ। ਤੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਇਕੱਠ ਹੈ। ਮਾਤਾ charan kaur ਹੋਰੀ ਗੱਲਬਾਤ ਕਰ ਰਹੇ ਨੇ ਤੇ ਮਾਤਾ charan kaur ਜਦੋਂ ਇੱਥੇ ਬਹਿੰਦੇ ਨੇ ਤਾਂ ਭਾਵੁਕ ਹੋ ਜਾਂਦੇ ਨੇ। ਭਾਵੁਕ ਹੋਣ ਵੀ ਕਿਉਂ ਨਾ, ਜਦੋਂ ਮਾਤਾ ਹੋਰੀ ਦੇਖਦੇ ਨੇ ਕਿ ਮੇਰੇ ਪੁੱਤ ਦੇ ਇੰਨੇ ਚਾਹਣ ਵਾਲੇ ਨੇ, ਆਹ ਕੁਝ ਕਮਾ ਕੇ ਗਿਆ ਮੇਰਾ ਪੁੱਤ, ਫਿਰ ਭਾਵੁਕ ਹੋਣਾ ਵੀ ਲਾਜ਼ਮੀ ਹੈ। ਅਤੇ ਮਾਤਾ charan kaur ਵੀ ਬੈਠੇ ਬੈਠੇ ਇੱਕੋ ਦਮ ਭਾਵੁਕ ਹੋ ਗਏ ਅਤੇ ਲੋਕ ਤੁਸੀਂ ਦੇਖ ਰਹੇ ਹੋ ਬੰਦੇ ਖੜ੍ਹੇ ਨੇ ਜਿਹੜੇ ਵੀਡੀਓ ਵਗੈਰਾ ਬਣਾ ਰਹੇ ਨੇ ਅਤੇ ਮਾਤਾ charan kaur ਭਾਵੁਕ ਹੋ ਜਾਂਦੇ ਨੇ ਕਈ ਵਾਰ ਇਹਨਾਂ ਚੀਜ਼ਾਂ ਨੂੰ ਦੇਖ ਕੇ, ਕਿਉਂਕਿ ਬਾਈ ਬਹੁਤ ਵੱਡੀ ਗੱਲ ਹੁੰਦੀ ਹੈ। ਕਈ ਵਾਰੀ ਬੰਬੇ ਤੋਂ ਚੱਲ ਕੇ ਲੋਕ ਆ ਜਾਂਦੇ ਨੇ, ਮਹਾਰਾਸ਼ਟਰ ਹੈ ਨਾ, MP ਤੋਂ, ਇੰਨੀ ਦੂਰੋਂ ਦੂਰੋਂ ਲੋਕ ਆਉਂਦੇ ਨੇ।
ਇਹ ਇੱਕ ਪਿਆਰ ਹੀ ਹੁੰਦਾ ਬਾਈ, ਹਰ ਕਲਾਕਾਰ ਦੇ ਹਿੱਸੇ ਦਾ ਇਹ ਆਉਂਦਾ ਨਹੀਂ ਹੁੰਦਾ। ਸਦੀ 'ਚ ਕਹਿੰਦੇ ਨੇ ਕੋਈ ਇੱਕ ਅੱਧਾ ਕਲਾਕਾਰ ਹੀ ਹੁੰਦਾ। ਪਿੱਛੇ ਨਿਗਾਹ ਮਾਰੋ ਤੁਸੀਂ, ਕਿੰਨੀ ਕੁ ਆਪਣੀ ਸੁਰਤ ਹੋਊਗੀ, ਕਿੰਨੀ ਕੁ ਆਪਣੀ ਉਮਰ ਹੋਊਗੀ ਕਿ ਕਿਹੜਾ ਮਹਾਨ ਕਲਾਕਾਰ ਹੋਇਆ। ਆਪਣੇ sidhu moosewala ਚੇਤੇ ਆਊਗਾ ਕਿ ਯਾਰ ਇਸ ਤੋਂ ਵੱਡਾ ਕਲਾਕਾਰ ਤਾਂ ਸ਼ਾਇਦ ਅੱਜ ਤੱਕ ਕੋਈ ਹੋਇਆ ਨਹੀਂ, ਹੈ ਨਾ। ਜੇ ਵੱਡਾ ਹੋਇਆ ਵੀ ਹੋਊਗਾ ਤਾਂ ਯਾਰ ਜਿਹੜਾ ਕੁਝ ਇਹ ਕਮਾ ਕੇ ਗਿਆ sidhu moosewala ਬਾਈ, ਹੋਰ ਕੋਈ ਨਹੀਂ ਕਮਾ ਕੇ ਗਿਆ। ਅੱਜ ਇਕੱਠ ਦਾ ਇਸ ਕਰਕੇ ਵੀ ਆਇਆ ਸੀ ਕਿਉਂਕਿ ਅੱਜ ਇੱਕ ਤਾਂ ਬਾਈ ਦਾ ਜਨਮ ਦਿਨ ਸੀ ਅਤੇ ਇੱਕ ਅੱਜ EP release ਹੋਈ ਹੈ। EP ਦੀ ਜਿਹੜੀ ਗੱਲ ਹੈ, ਆਪਾਂ ਨੇ ਇੱਕ ਹੋਰ ਵੀਡੀਓ ਪਾਈ ਹੈ, ਉਹਦੇ ਵਿੱਚ ਬਾਪੂ ਬਲਕੌਰ ਸਿੰਘ ਹੋਰਾਂ ਨੇ ਵਿਸਤਾਰ ਦੇ ਨਾਲ ਗੱਲਬਾਤ ਕਰੀ ਹੈ EP ਦੀ। ਜੱਟ ਬਾਬੇ ਟੈਲੀਵਿਜ਼ਨ 'ਤੇ ਜਾ ਕੇ ਤੁਸੀਂ ਉਹ ਵੀ ਦੇਖ ਸਕਦੇ ਹੋ। ਇੱਥੇ ਮਾਤਾ charan kaur ਹੋਰੀ ਗੱਲਬਾਤ ਕਰ ਰਹੇ ਨੇ ਕਿਸੇ ਨਾਲ, ਹੈ ਨਾ। ਬਾਈ ਦੀਆਂ ਗੱਲਾਂ ਕਰ ਰਹੇ ਹੋਣੇ, ਹੋਰ ਤਾਂ ਕੀ ਕਰ ਸਕਦੇ ਨੇ, ਬਾਈ ਦੀ ਇਹ ਗੱਲਬਾਤ ਕਰ ਰਹੇ ਹੋਣੇ। ਅਤੇ ਜੇ ਦੇਖ ਰਹੇ ਸੀ ਲੋਕ ਲਗਾਤਾਰ, ਪਿੱਛੇ ਬਾਪੂ ਬਲਕੌਰ ਸਿੰਘ ਹੋਰੀ ਸੀ ਜਿਹੜੇ, ਉਹਨਾਂ ਨਾਲ ਵੀ ਲੋਕ ਫੋਟੋਆਂ ਵਗੈਰਾ ਖਿਚਵਾ ਰਹੇ ਸੀ। ਇੱਕ ਤਾਂ ਜਿਹੜੇ ਫੋਟੋ ਖਿਚਾਉਣ ਵਾਲੇ ਲੋਕ ਹੁੰਦੇ ਨੇ, ਹਰ ਇੱਕ ਨੂੰ ਐਂ ਹੁੰਦਾ ਉਰੇ ਆਈ ਹੋਈ ਭੀੜ ਨੂੰ ਕਿ ਸਾਰੇ ਇੱਕ ਇੱਕ ਕਰਕੇ ਫੋਟੋਆਂ ਖਿਚਾ ਲਈਏ, ਪਰ ਹੋ ਨਹੀਂ ਸਕਦਾ। 5, 7, 10, 20 ਬੰਦਿਆਂ ਨਾਲ ਖਿਚਾ ਲੂ ਅਗਲਾ, ਬਾਹਲੇ ਬੰਦਿਆਂ ਨਾਲ ਫੋਟੋ ਖਿਚਵਾ ਨਹੀਂ ਸਕਦੇ ਹੈਗੇ, ਕਿਉਂਕਿ ਇੱਕ ਤਾਂ ਗਰਮੀ ਵੀ ਬਹੁਤ ਸੀ। ਮੈਂ ਤਾਂ ਫੇਰ ਵੀ ਇਹਨਾਂ ਜਿਹੜੇ ਇਹ ਮਾਂ-ਬਾਪ ਨੇ ਸਿੱਧੂ ਬਾਈ ਦੇ, ਫੇਰ ਵੀ ਮੈਂ ਇਹਨਾਂ ਦੀ ਤਾਰੀਫ ਕਰਦਾ, ਕਿਉਂਕਿ ਬਾਈ ਬਹੁਤ ਮੁਸ਼ਕਲ ਹੁੰਦਾ ਇੰਨੇ ਲੋਕਾਂ ਦੇ ਨਾਲ ਗੱਲਬਾਤ ਕਰਨੀ, ਫੋਟੋ ਖਿਚਵਾਉਣੀ। ਕਿਉਂਕਿ ਬਾਈ sidhu moosewala ਜਿਹੜਾ, ਉਹਨੇ ਤਾਂ ਇਹ ਲਾਈਨ ਚੁਣੀ ਸੀ, ਉਹਨੂੰ ਪਤਾ ਸੀ ਕਿ ਮੈਂ ਇਸ ਲਾਈਨ ਦੇ ਵਿੱਚ ਆਊਂਗਾ, ਜੇ ਸਟਾਰ ਬਣੂੰਗਾ ਤਾਂ ਐਸਾ ਕੁਝ ਹੋਊਗਾ। ਪਰ ਯਾਰ ਇਹਨਾਂ ਨੇ ਤਾਂ ਸੋਚਿਆ ਨਹੀਂ ਸੀ ਨਾ, ਕਿਉਂਕਿ ਇਹਨਾਂ ਨੂੰ ਵੀ ਹੁਣ ਲੋਕ ਉਸੇ ਤਰ੍ਹਾਂ ਫੋਟੋ ਪਿੱਛੇ ਜਾਂ ਹੋਰ ਪਰੇਸ਼ਾਨ ਕਰਦੇ ਨੇ ਜਾਂ ਹੋਰ ਗੱਲਬਾਤ ਕਰਨ ਲਈ ਪਰੇਸ਼ਾਨ ਕਹਿ ਲਓ, ਜਾਂ ਫਿਰ ਇਸ ਨੂੰ ਆਪਾਂ ਪਿਆਰ ਵੀ ਦੇਖ ਸਕਦੇ ਹਾਂ। ਪਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਸਿੱਧੂ ਨੇ ਬਾਈ ਨੇ ਇਹ ਲਾਈਨ ਚੁਣੀ ਸੀ, ਇਹ ਮਾਂ-ਬਾਪ ਨੇ ਨਹੀਂ ਇਹ ਲਾਈਨ ਚੁਣੀ ਸੀ, ਹੈ ਨਾ। ਇਹਨਾਂ ਦਾ ਤਾਂ ਇੱਕ ਪੁੱਤ ਸੀ ਸਿੱਧਾ ਸਾਦਾ, ਖੈਰ ਉਹ ਸਟਾਰ ਬਣਿਆ ਅਤੇ ਇਸ ਲਾਈਨ ਦੇ ਵਿੱਚ ਚਲਿਆ ਗਿਆ। ਬਾਕੀ ਜਨਮ ਦਿਨ ਅੱਜ ਬਾਈ ਦਾ ਬਹੁਤ ਵਧੀਆ ਰਿਹਾ। ਬਹੁਤ ਦੂਰੋਂ ਦੂਰੋਂ ਜਿਹੜੇ ਲੋਕ ਆਏ ਹੋਏ ਸੀ, ਕੋਈ ਗਿਫਟ ਲੈ ਕੇ ਆਇਆ ਸੀ, ਕੋਈ ਕੇਕ ਲੈ ਕੇ ਆਇਆ ਸੀ, ਹੈ ਨਾ। ਕਿਸੇ ਨੂੰ ਐਂ ਤਾਂ ਲੱਗ ਹੀ ਨਹੀਂ ਰਿਹਾ ਸੀ ਕਿ sidhu moosewala ਇਸ ਦੁਨੀਆ 'ਤੇ ਹੈ ਨਹੀਂ। ਜਦੋਂ ਗਾਣਾ ਆਉਂਦਾ ਨਾ ਸਿੱਧੂ ਦਾ, ਸਭ ਨੂੰ ਇਹੀ ਲੱਗਦਾ ਕਿ sidhu moosewala ਜਿਉਂਦਾ, sidhu moosewala ਗਾ ਰਿਹਾ। ਉਸੇ ਤਰ੍ਹਾਂ ਜਿਵੇਂ ਪਹਿਲਾਂ ਹੁੰਦਾ ਸੀ, ਅੱਜ ਵੀ ਸੇਮ ਉਸੇ ਤਰ੍ਹਾਂ ਹੋਇਆ, ਉਸੇ ਤਰ੍ਹਾਂ ਇਕੱਠ। ਬਹੁਤ ਸਾਰੇ ਮੈਂ ਐਸੇ ਬੰਦੇ ਦੇਖੇ ਜਿਹੜੇ ਪਹਿਲਾਂ ਵੀ ਆਉਂਦੇ ਸੀ, ਅੱਜ ਵੀ ਆਏ ਜਨਮ ਦਿਨ 'ਤੇ।